ਸਰ, ਕੱਲ੍ਹ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ ਸੱਤ ਸਾਥੀਆਂ ਨਾਲ ਇੱਥੇ ਆਉਂਦੇ ਨੇ ਸਰ, ਜਿਨ੍ਹਾਂ ਵਿੱਚੋਂ ਅ, ਬੰਟੀ ਮਜੀਠੇ ਵਾਲਾ, ਗੋਪੀ, ਪ੍ਰਿੰਸ ਕੁਮਾਰ ਲੋਲਾ ਤੇ ਸਰ ਬਾਕੀਆਂ ਦੇ ਨਾਮ ਮੈਨੂੰ ਪਤਾ ਨਹੀਂ ਹੈ।
ਹੂੰ ਹੂੰ ਹੂੰ
ਸਰ, ਉਹਨਾਂ ਵੱਲੋਂ ਪੌੜੀ ਲਾ ਕੇ, ਲੱਕੜ ਦੀ ਪੌੜੀ ਦੂਜੀ ਮੰਜ਼ਿਲ ਤੇ ਲਾਈ ਜਾਂਦੀ ਆ। ਸਰ, ਰਾਡਾਂ ਉਹਨਾਂ ਨੇ ਲਿਆਂਦੀਆਂ ਸੀ, ਹਥਿਆਰ ਲਿਆਂਦੇ ਸੀ, ਦਾਤਰ ਲਿਆਂਦੇ ਸੀ।
ਹੂੰ
ਉਹ ਉਹਨਾਂ ਨੇ ਉੱਪਰ ਚੜ੍ਹੇ ਨੇ ਤਿੰਨ ਚਾਰ ਸਾਥੀਆਂ ਸਮੇਤ ਤੇ ਦਰਵਾਜ਼ਾ ਤੋੜਿਆ ਜਾਂਦਾ ਵਾ।
ਹੂੰ ਹੂੰ
ਸਰ, ਪੂਰਾ ਸਰ ਸ਼ੋਰ ਮਚਾਉਂਦੇ ਆਏ ਆ, ਹੁੱਲੇ ਹੁਲਾਰੇ ਕਰਦੇ ਆਏ ਨੇ। ਸਰ, ਮੋੜ ਤੇ ਮੇਰੀ ਸੱਸ ਤੇ ਮੇਰੀ ਨਨਾਣ ਖੜੀਆਂ ਸੀ।
ਹੂੰ
ਉਹ ਜਦੋਂ ਤੋੜ ਭੰਨ ਕਰ ਲੈਂਦੇ, ਉਹਦੇ ਦੁਆਰਾ ਮੇਰੀ ਸੱਸ ਤੇ ਨਨਾਣ ਨੂੰ ਫੋਨ ਕੀਤਾ ਜਾਂਦਾ ਹੈ, ਅਸੀਂ ਅੰਦਰਲਾ ਤੇ ਬਾਹਰਲਾ ਤਾਲਾ ਤੋੜ ਲਿਆ ਵਾ, ਹੁਣ ਤੁਸੀਂ ਆ ਜਾਓ।
ਹੂੰ
ਮੇਰੀ ਨਨਾਣ ਤੇ ਸੱਸ ਆਪਣੇ ਤਿੰਨ ਚਾਰ ਜਨਾਨੀਆਂ ਸੀ ਉਹਨਾਂ ਨਾਲ ਉਹਨਾਂ ਨਾਲ ਆਉਂਦੀਆਂ ਨੇ, ਉੱਪਰ ਚੜ੍ਹਦੀਆਂ ਨੇ ਤੇ ਸਰ ਇਸ ਤੋਂ ਬਾਅਦ ਮੇਰੀ ਅਲਮਾਰੀ ਵਿੱਚੋਂ ਕੈਸ਼ ਤੇ ਮੇਰਾ ਜੁਐਲਰੀ ਗਾਇਬ ਹੈ।
ਉਹ ਦਰਵਾਜ਼ਾ ਤੋੜਤੇ ਉਹਨਾਂ ਨੇ।
ਹਾਂਜੀ ਸਰ, ਮੇਰਾ ਨਾਮ ਮੋਨਿਕਾ ਸ਼ਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੈਂ ਜਵਾਹਰ ਨਗਰ ਬਟਾਲਾ ਰੋਡ ਦੀ ਰਹਿਣ ਵਾਲੀ ਹਾਂ।
ਤੇ ਇਹ ਕੀ ਹੋਇਆ ਕੱਲ੍ਹ ਤੁਹਾਡੇ ਘਰ ਦੇ ਵਿੱਚ ਕੌਣ ਇੱਥੇ ਪਹੁੰਚਿਆ ਤਾਂ ਕੀ ਕੀਤਾ ਗਿਆ ਉਹਨਾਂ ਵੱਲੋਂ?
ਸਰ, ਕੱਲ੍ਹ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ ਸੱਤ ਸਾਥੀਆਂ ਨਾਲ ਇੱਥੇ ਆਉਂਦੇ ਨੇ ਸਰ, ਜਿਨ੍ਹਾਂ ਵਿੱਚੋਂ ਅ, ਬੰਟੀ ਮਜੀਠੇ ਵਾਲਾ, ਗੋਪੀ, ਪ੍ਰਿੰਸ ਕੁਮਾਰ ਲੋਲਾ ਤੇ ਸਰ ਬਾਕੀਆਂ ਦੇ ਨਾਮ ਮੈਨੂੰ ਪਤਾ ਨਹੀਂ ਹੈ।
ਹੂੰ ਹੂੰ ਹੂੰ
ਸਰ, ਉਹਨਾਂ ਵੱਲੋਂ ਪੌੜੀ ਲਾ ਕੇ, ਲੱਕੜ ਦੀ ਪੌੜੀ ਦੂਜੀ ਮੰਜ਼ਿਲ ਤੇ ਲਾਈ ਜਾਂਦੀ ਆ। ਸਰ, ਰਾਡਾਂ ਉਹਨਾਂ ਨੇ ਲਿਆਂਦੀਆਂ ਸੀ, ਹਥਿਆਰ ਲਿਆਂਦੇ ਸੀ, ਦਾਤਰ ਲਿਆਂਦੇ ਸੀ।
ਹੂੰ
ਉਹ ਉਹਨਾਂ ਨੇ ਉੱਪਰ ਚੜ੍ਹੇ ਨੇ ਤਿੰਨ ਚਾਰ ਸਾਥੀਆਂ ਸਮੇਤ ਤੇ ਦਰਵਾਜ਼ਾ ਤੋੜਿਆ ਜਾਂਦਾ ਵਾ।
ਹੂੰ ਹੂੰ
ਸਰ, ਪੂਰਾ ਸਰ ਸ਼ੋਰ ਮਚਾਉਂਦੇ ਆਏ ਆ, ਹੁੱਲੇ ਹੁਲਾਰੇ ਕਰਦੇ ਆਏ ਨੇ। ਸਰ, ਮੋੜ ਤੇ ਮੇਰੀ ਸੱਸ ਤੇ ਮੇਰੀ ਨਨਾਣ ਖੜੀਆਂ ਸੀ।
ਹੂੰ
ਉਹ ਜਦੋਂ ਤੋੜ ਭੰਨ ਕਰ ਲੈਂਦੇ, ਉਹਦੇ ਦੁਆਰਾ ਮੇਰੀ ਸੱਸ ਤੇ ਨਨਾਣ ਨੂੰ ਫੋਨ ਕੀਤਾ ਜਾਂਦਾ ਹੈ, ਅਸੀਂ ਅੰਦਰਲਾ ਤੇ ਬਾਹਰਲਾ ਤਾਲਾ ਤੋੜ ਲਿਆ ਵਾ, ਹੁਣ ਤੁਸੀਂ ਆ ਜਾਓ।
ਹੂੰ
ਮੇਰੀ ਨਨਾਣ ਤੇ ਸੱਸ ਆਪਣੇ ਤਿੰਨ ਚਾਰ ਜਨਾਨੀਆਂ ਸੀ ਉਹਨਾਂ ਨਾਲ ਉਹਨਾਂ ਨਾਲ ਆਉਂਦੀਆਂ ਨੇ, ਉੱਪਰ ਚੜ੍ਹਦੀਆਂ ਨੇ ਤੇ ਸਰ ਇਸ ਤੋਂ ਬਾਅਦ ਮੇਰੀ ਅਲਮਾਰੀ ਵਿੱਚੋਂ ਕੈਸ਼ ਤੇ ਮੇਰਾ ਜੁਐਲਰੀ ਗਾਇਬ ਹੈ।
ਕਾਰਨ ਕੀ ਹੈ, ਕਿਉਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਤੁਹਾਡੇ ਘਰ ਵੱਲੋਂ?
ਸਰ, ਇਹ ਨਸ਼ਾ ਪੀਂਦਾ ਏ ਤੇ ਸਰ ਹੁਣ ਆਹ ਵੇਚਣ ਵੀ ਲੱਗ ਪਿਆ ਸੀ।
ਹੂੰ ਹੂੰ
ਸਰ, ਐਸੇ ਕਾਰਨ ਤੋਂ ਮੈਂ ਰੋਕਦੀ ਸੀ ਕਿ ਮੈਂ ਘਰ ਵਿੱਚ ਨਸ਼ਾ ਨਾ ਪੀਣ ਦੇਣਾ ਏ ਤੇ ਨਾ ਮੈਂ ਵੇਚਣ ਦੇਣਾ। ਕਿਉਂ
ਤਾਂ ਤੁਹਾਨੂੰ ਪਤਾ ਨਸ਼ਾ ਲੈ ਕੇ ਕਿੱਥੋਂ ਆਉਂਦਾ ਪਿੱਛੋਂ?
ਸਰ ਨਹੀਂ, ਮੈਨੂੰ ਆਹ ਨਹੀਂ ਪਤਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਏ।
ਹੂੰ
ਸਰ, ਪੱਚੀ ਅਕਤੂਬਰ ਨੂੰ ਜੀ ਮੈਂ ਕੰਪਲੇਨ ਕੀਤੀ ਸੀ ਨਾ ਪੁਲਿਸ ਥਾਣੇ ਵਿੱਚ, ਤੇ ਸਰ ਉਦੋਂ ਇਹ ਨਸ਼ਾ ਬਹੁਤ ਭਾਰੀ ਮਾਤਰਾ ਵਿੱਚ ਇਹਦੇ ਕੋਲ ਹੈਗਾ ਸੀ।
ਹੂੰ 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 ਹੂੰ
ਸਰ, ਜਿਹੜਾ ਘਰ ਵਿੱਚੋਂ ਲੈ ਕੇ ਆ ਭੱਜ ਗਿਆ ਸੀ, ਇਸ ਤੋਂ ਬਾਅਦ ਇਹ ਫਰਾਰ ਸੀ। ਉਸ ਤੋਂ ਬਾਅਦ ਵੀ ਸਰ ਇਹਨੇ ਦੋ ਤਿੰਨ ਵਾਰੀ ਘਰ 'ਤੇ ਹਮਲੇ ਕੀਤੇ ਨੇ, ਮੇਰੀਆਂ ਭੈਣਾਂ ਦੇ, ਮੇਰੇ ਘਰ 'ਤੇ ਹਮਲੇ ਕੀਤੇ ਨੇ।
ਹੂੰ
ਸਰ, ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ। ਤੇ ਇਸ ਤੋਂ ਬਾਅਦ ਸਰ ਕੱਲ੍ਹ ਤੇ ਇਹਨਾਂ ਦੁਆਰਾ ਪੂਰੀ ਗੁੰਡਾਗਰਦੀ ਕੀਤੀ ਗਈ ਆ।
ਹੂੰ
ਆਪਣੇ ਦੋਸਤ ਲਿਆ ਕੇ ਪਿੱਛੋਂ ਉਹ ਬੋਲਦੇ ਆਉਂਦੇ ਨੇ, ਚੀਕਾਂ ਮਾਰਦੇ ਆਉਂਦੇ ਨੇ, ਉੱਪਰ ਮੇਰੀ ਭੈਣਾਂ ਦੇ ਮੂੰਹ ਵੱਲ ਵੇਖ ਕੇ ਬੋਲਣ ਦੇ ਨੇ ਕਿ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਣ ਤਾਂ ਤੁਸੀਂ ਆਪਣਾ ਮੁਹੱਲਾ ਵੀ ਖਾਲੀ ਕਰ ਜਾਓਗੇ, ਸਾਡੇ ਨਾਮ ਤੁਸੀਂ ਅਖਬਾਰਾਂ 'ਚ ਪੜ੍ਹੋ ਰੋਜ਼ ਆਉਂਦੇ ਨੇ।
ਹੂੰ। ਤੁਹਾਡੀ ਕੀ ਮੰਗ ਆ, ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਉੱਤੇ?
ਸਰ, ਮੈਨੂੰ ਇਨਸਾਫ ਮਿਲੇ। ਸਰ, ਜਿਹੜੇ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਰ ਕੱਲ੍ਹ ਜਿਹੜੇ ਵੀ ਸਾਰੇ ਇਹਦੇ ਵਿੱਚ ਸ਼ਾਮਿਲ ਸੀ ਜਾਂ ਇਹਨਾਂ ਦੇ ਫਰੈਂਡ ਸਰਕਲ ਸਰ ਵਿੱਚ ਜੋ ਵੀ ਸ਼ਾਮਿਲ ਸੀ, ਸਰ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਤੇ ਸਰ ਮੈਨੂੰ ਇਨਸਾਫ ਕੀਤਾ ਜਾਵੇ।
ਹੂੰ।
ਸਰ, ਮੈਂ ਆਪਣੀ ਬੇਟੀ ਨਾਲ ਇੱਕ ਅੱਛੀ ਜ਼ਿੰਦਗੀ ਬਿਤਾ ਸਕਾਂ।
ਨਾਲ ਝਗੜਾ ਹੋ ਗਿਆ ਤੇ ਪਤੀ ਜਿਹੜਾ ਚਾਰ ਪੰਜ ਬੰਦੇ ਲੈ ਕੇ ਉਹਦੇ ਘਰ ਜਿਹੜਾ ਵਾ ਪੌੜੀ ਲਗਾ ਕੇ ਉੱਪਰੋਂ ਦੀ ਤੋੜ ਅ, ਵੜ ਕੇ ਤੋੜ ਭੰਨ ਕੀਤੀ ਆ, ਜਿਹਦੇ ਸਬੰਧ ਵਿੱਚ ਇੱਕ ਵੀਡੀਓ ਵੀ ਵਾਇਰਲ ਹੋਈ ਸੀ। ਜੋ ਮਾਮਲੇ ਨੂੰ ਮੇਰੇ ਵੱਲੋਂ ਮੌਕਾ ਤੇ ਜਾ ਕੇ plus S I Jagveer Singh incharge ਵੱਲੋਂ ਮੌਕਾ ਤੇ ਜਾ ਕੇ ਤਸਦੀਕ ਕੀਤੀ ਗਈ। ਤਸਦੀਕ ਕਰਨ ਤੋਂ ਬਾਅਦ ਵਿੱਚ ਮਾਮਲਾ ਸਾਹਮਣੇ ਆਇਆ ਵੀ ਵਾਕਈ ਇਹਨਾਂ ਦਾ ਦੋਵਾਂ ਜੀਆਂ ਦਾ ਆਪਸੀ ਡਿਸਪਿਊਟ ਚੱਲ ਰਿਹਾ ਹੈ, ਜੋ ਅਦਾਲਤੀ ਵੀ ਹੈ ਤੇ ਡੋਮੈਸਟਿਕ ਵਾਇਲੈਂਸ ਦਾ ਵੀ ਇਹਨਾਂ ਵੱਖਰੇ ਤੌਰ ਤੇ ਕੀਤਾ ਹੈ, ਡਿਵੋਰਸ ਦਾ ਵੀ ਕੀਤਾ ਹੋਇਆ ਜੀ। ਉਹ ਅੰਡਰ ਕੰਸੀਡਰੇਸ਼ਨ ਦੇ ਦੌਰਾਨ ਹੀ ਮਤਲਬ ਕਿ ਜਿਹੜਾ ਅਮਨਦੀਪ ਸਿੰਘ ਸੀ ਆਪਣੀ ਪਤਨੀ ਨਾਲੋਂ ਵੱਖ ਰਹਿ ਰਿਹਾ ਸੀ, ਪਰ ਇਹ ਆਪਣੀ ਲੜਕੀ ਨੂੰ ਮਿਲਣਾ ਚਾਹੁੰਦਾ ਸੀ, ਜੋ ਇਹ ਆਪਣੇ ਕੋਈ ਅਦਾਲਤੀ ਹੁਕਮ ਹਾਸਲ ਨਹੀਂ ਸਨ ਇਹਨਾਂ ਨੂੰ ਇੱਕ ਦੂਜੇ ਨੂੰ ਮਿਲਣ ਦੇ, ਪਰ ਫਿਰ ਵੀ ਇਹਨੇ ਮਤਲਬ ਕਿ ਚਾਰ ਪੰਜ ਮੁੰਡੇ ਲੈ ਕੇ ਪੌੜੀ ਲਗਾ ਕੇ ਘਰ ਅੰਦਰ ਵੜ ਕੇ ਜਿਹੜੀ ਆ ਉਹ ਤੋੜ ਭੰਨ ਕੀਤੀ ਹੈ। ਤੇ ਇਸ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਚੌਦਾਂ ਕੱਲ੍ਹ ਦੀ ਮਿਤੀ ਬਾਈ ਇੱਕ ਚੌਵੀ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਇਕਤਾਲੀ, ਪੰਜ ਸੌ ਛੇ, ਚਾਰ ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ ਦਾ ਦਰਜ ਰਜਿਸਟਰ ਕੀਤਾ ਗਿਆ ਵਾ, ਜਿਹਦੀ ਇਨਵੈਸਟੀਗੇਸ਼ਨ ਇੰਚਾਰਜ ਚੌਂਕੀ ਵਿਜੇ ਨਗਰ ਵੱਲੋਂ ਕੀਤੀ ਜਾ ਰਹੀ ਹੈ। ਤੇ ਦੌਰਾਨੇ ਤਫਤੀਸ਼ ਜੋ ਵੀ ਕੋ- ਜਿਹੜੇ ਆ ਸਹੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ। ਅੰਦਰ ਜਾ ਕੇ ਵੜਿਆ, ਪੌੜੀ ਲਗਾ ਕੇ ਅੰਦਰ ਤੋੜ ਭੰਨ ਵੀ ਕੀਤੀ। ਉਹ ਪਹਿਲਾਂ ਉੱਪਰਲਾ ਗੇਟ ਤੋੜਿਆ, ਬਾਅਦ ਵਿੱਚ ਇਹਨੇ ਹੇਠਲੇ ਗੇਟ ਦੇ ਤਾਲੇ ਤੋੜੇ। ਫਿਰ ਇਹ ਤੇ ਜੋ ਦੌਰਾਨੇ ਤਫਤੀਸ਼ ਦੀ ਸਾਹਮਣੇ ਆਇਆ, ਉਹਦੇ ਮੁਤਾਬਕ ਕਾਰਵਾਈ ਕੀਤੀ ਗਈ ਹੈ।